ਅਸੀਂ ਅੱਜ ਆਏ ਆਂ ਪਿੰਡ ਢੱਪਈ ਤੇ ਆਪਣਾ ਇਲੈਕਟ੍ਰੋਨਿਕ ਦਾ ਕੰਮ ਆ। ਚਾਚੇ ਸਾਬੀ ਦੇ ਘਰੇ ਆਏ ਤੇ ਆਪਾਂ ਇੱਥੇ ਵੇਖੋ ਭੰਬਾਰੇ ਲਾਏ ਆ। ਚਾਚਾ ਜੀ, ਤੁਹਾਨੂੰ?
ਪਿੰਡ ਕਿਹੜਾ ਵੀਰੇ? ਪਿੰਡ ਕਿਹੜਾ?
ਵੀਰ ਜੀ, ਪਿੰਡ ਦਾ ਨਾਂ ਢੱਪਈ ਆ।
ਅੱਛਾ, ਠੀਕ ਠੀਕ।
ਹਾਂਜੀ, ਤੇ ਵੇਖੋ ਜਿੱਦਾਂ ਗਰਮੀ ਹੁੰਦੀ ਆ ਤੇ ਟੀਨਾਂ ਹੁੰਦੀਆਂ ਵਾ, ਜਾਂ ਮੰਨ ਲਓ ਵੀ ਕਿਸੇ ਨੇ ਸ਼ੈੱਡ ਹੀ ਪਾਇਆ ਹੁੰਦਾ ਆਪਣੇ ਘਰ ਦੇ ਵਿੱਚ, ਤੇ ਡੰਗਰ ਜਿਹੜੇ ਆ ਨਾ ਵਿਚਾਰੇ ਗਰਮੀ ਦੇ ਵਿੱਚ ਮਰਦੇ ਰਹਿੰਦੇ ਆ। ਤੇ ਆਹ ਆਪਾਂ ਚੀਜ਼ ਜਿਹੜੀ ਆ ਇੱਕ ਸੋਚੀ ਆ, ਤੇ ਵੇਖੋ ਭੰਬਾਰੇ ਲੱਗੇ ਆ ਤੇ ਕਿੰਨਾ ਵਧੀਆ ਜਿਹੜਾ ਆ ਸਾਰੇ ਬੰਨੇ ਸਪਰੇਅ ਹੋਣ ਡਈ ਆ, ਡੰਗਰ ਵੀ ਠੰਡੇ ਰਹਿੰਦੇ ਆ। ਤੇ ਜੇ ਬੰਦਾ ਵੀ ਆਪਣਾ ਇੱਥੇ ਕੋਈ ਪੱਠੇ ਪਾਉਣ ਆਵੇ ਜਾਂ ਜਿੱਦਾਂ ਮਰਜ਼ੀ ਵੀ ਆਵਣ, ਤੇ ਮੰਜੀ ਵੀ ਡਾਹ ਕੇ ਇੱਥੇ ਭਾਵੇਂ ਡੰਗਰਾਂ ਦੇ ਲਾਗੇ ਜਿਹੜਾ ਬੰਦਾ ਰਾਤ ਜੇ ਰਾਖੀ ਕਰਨੀ ਹੋਵੇ ਤੇ
ਮੰਜੀ ਵੀ ਡਾਹ ਸਕਦਾ ਵੀਰ। ਇਹ ਵੀਰ ਫਿਰ ਏਸੀ ਬਣ ਗਿਆ ਹੁਣ।
ਮੈਂ ਵੀਰੇ ਏਸੀ ਤੋਂ ਵੀ ਵੱਡੀ ਗੱਲ ਆ, ਨਜ਼ਾਰੇ ਬੰਨ੍ਹਣ ਦਾ ਪੂਰੇ। ਵੇਖੋ ਕਿੱਦਾਂ ਸਪਰੇਅ ਵੱਜਣ ਡਈ ਆ, ਠੰਡ ਪੈਣ ਡਈ ਪੂਰੀ।
ਠੀਕ ਠੀਕ।
ਹਾਂ, ਤੇ ਜੇ ਤੁਸੀਂ ਵੀ ਲਵਾਉਣਾ ਚਾਹੁੰਦੇ ਤੇ ਸਾਨੂੰ ਕਨੈਕਟ ਕਰ ਸਕਦੇ ਆ।
ਕਿਹੜਾ ਪਿੰਡ ਹੈ ਵੀਰ ਤੁਹਾਡਾ?
ਵੀਰ, ਸਾਡਾ ਪਿੰਡ ਔਲਖ ਆ, ਹਰਚੋਵਾਲ ਲਾਗੇ।
ਠੀਕ ਠੀਕ ਠੀਕ।
ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਇਹਨੂੰ ਪੁੱਛੋ ਕਿੱਦਾਂ ਦੇ ਲੱਗੇ ਭਾ ਨੂੰ।
ਚਾਚਾ ਜੀ, ਫਿਰ ਕਿੱਦਾਂ ਦੇ ਲੱਗੇ? ਵਧੀਆ ਲੱਗੇ?
ਬਹਿ ਜਾ, ਬਹਿ ਜਾ ਹੋ ਗਈ ਤੇ।
ਚਾਚਾ ਕਹਿੰਦਾ ਵੀ ਬਹਿ ਜਾ ਬਹਿ ਜਾ ਹੋ ਗਈ ਆ, ਤੇ ਹੋਰ ਵੀ ਕਹਿੰਦਾ ਮੈਂ ਆਪਣੇ ਯਾਰ ਦੋਸਤਾਂ ਨੂੰ ਇਹੋ ਜਿਹੀ ਚੀਜ਼ ਦਿਖਾਉਣਾ ਚਾਹੁੰਦਾ, ਤੇ ਤੁਸੀਂ ਆਪਣੇ ਘਰ ਦੇ ਵਿੱਚ ਲਵਾ ਸਕਦੇ ਆ। ਨੰਬਰ ਆਪਣਾ ਜਿਹੜਾ ਹੈ ਨੋਟ ਕਰ ਲਓ, 8699626253, ਤੇ ਇੱਕ ਦੂਸਰਾ ਨੰਬਰ ਵੀ ਸਾਡਾ ਨੋਟ ਕਰ ਲਓ, 8264311446। ਬਾਕੀ ਨੰਬਰ ਜਿਹੜੇ ਆ ਉਹ ਸਕਰੀਨ ਦੇ ਉੱਤੇ ਵੀ ਦੇ ਦਿੱਤੇ ਜਾਣਗੇ। ਨੰਬਰ ਨੋਟ ਕਰਕੇ ਤੇ ਸਾਨੂੰ ਕਾਲ ਕਰ ਸਕਦੇ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਜਿਹਦੇ ਲਾਏ ਭਾ ਜੀ, ਉਹਨੂੰ ਪੁੱਛ ਵੀ ਕਿੱਦਾਂ ਠੰਡ ਪੈਣ ਡਈ।
ਹੋਰ ਭਾ, ਠੰਡ ਪੈਣ ਡਈ ਜੇ?
ਮੈਂ ਨਾ, ਸਾਨੂੰ ਤੇ ਜਿਹੜੀ ਪੈਣੀ ਪੈਣੀ, ਉਹਨਾਂ ਬੇਜ਼ੁਬਾਨਾਂ ਨੂੰ ਪੈਣੀ ਆ।
ਵੈਰੀ ਗੁੱਡ, ਠੀਕ ਠੀਕ ਆ ਤੇ ਇਹਨਾਂ ਗੱਲ।
ਸਾਨੂੰ ਤੇ ਪੈਣੀ ਪੈਣੀ ਆ, ਪਰ ਬੇਜ਼ੁਬਾਨੇ ਜਿਹੜੇ ਆ ਉਹ ਧੰਨਵਾਦ ਕਰਨਗੇ, ਇਹ ਚੀਜ਼ ਵਧੀਆ ਲੱਗੀ ਆ।
ਪਰ ਬੋਲ ਨਹੀਂ ਸਕਦੇ।
ਠੀਕ ਠੀਕ।
ਠੀਕ ਜੇ, ਚਲੋ ਬੋਲ ਕੇ ਤੇ ਦੱਸ ਨਹੀਂ ਸਕਦੇ ਵਿਚਾਰੇ, ਪਰ ਬੜੇ ਔਖੇ ਰਹਿੰਦੇ ਗਰਮੀ ਦੇ ਵਿੱਚ। ਠੰਡੇ ਰਹਿਣਗੇ।
ਠੀਕ, ਠੀਕ।
ਤੇ ਬਾਕੀ ਓਕੇ ਆ ਵੀਰ ਜੀ, ਕਰੋ ਫਿਰ ਸਬਸਕ੍ਰਾਈਬ ਤੇ ਨਾਲ ਹੀ ਸਾਨੂੰ ਕਰੋ ਸਪੋਰਟ।
ਲੋੜ ਪੈਣੀ ਜ਼ਿਆਦਾ।
ਓਕੇ ਜੀ, ਓਕੇ।